ਆਪਾਂ ਹੁਣ ਸ਼ੀਟ ਨੂੰ ਖੋਲ੍ਹਦੇ ਹਾਂ। ਸਭ ਤੋਂ ਪਹਿਲਾਂ ਪੇਚਕਸ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਕਵਰ ਨੂੰ ਲਾਹ ਲੈਂਦੇ ਹਾਂ ਪੇਚਕਸ ਸਾਈਡ ਤੋਂ ਖੋਲ੍ਹ ਕੇ, ਅਤੇ ਇਹਦੇ ਜਿਹੜੇ ਲੋਕ ਹੁੰਦੇ ਆ ਖੁੱਲ੍ਹ ਜਾਣਗੇ। ਅਤੇ ਹੁਣ ਆਪਾਂ ਕੀ ਕਰਨਾ, ਡਰਿੱਲ ਦੀ ਮਦਦ ਨਾਲ, ਯਾਨੀ ਕਿ ਇਹਦੇ ਨਾਲ ਆਪਾਂ ਜਿਹੜੇ ਸਕਰਿਊ ਆ ਖੋਲ੍ਹਦੇ ਹਾਂ ਹੌਲੀ ਹੌਲੀ। ਦੂਸਰਾ ਵੀ ਆਪਾਂ ਖੋਲ੍ਹ ਲੈਂਦੇ ਹੁਣ ਚੰਗੀ ਦੀ ਚੰਗੀ ਤਰ੍ਹਾਂ। ਇਹ ਵੀ ਖੁੱਲ੍ਹ ਗਿਆ ਜੀ। ਹੁਣ ਬੋਰਡ ਨੂੰ ਲਾਹ ਲੈਂਦੇ ਹਾਂ। ਹੁਣ ਇਹਦੇ ਵਿੱਚ ਕੀ ਫਾਲਟ ਆ ਦੇਖਦੇ ਹਾਂ। ਅਤੇ ਕਾਰਨ ਕੀ ਸੀ, ਜਿਹੜੀ ਪਲੱਗ ਦੀ ਸੁੱਚ ਦੇ ਨਾਲ ਜਿਹੜੀ ਦੂਜੀ ਸੁੱਚ ਚੱਲਣ ਲੱਗ ਜਾਂਦੀ ਸੀਗੀ, ਕਾਰਨ ਇੱਥੇ ਹੀ ਸੀਗਾ ਬਸ। ਅਤੇ ਆਹ ਦੇਖੋ ਵੀ ਤਾਰਾਂ ਦਾ ਕਿਵੇਂ ਝੰਜਟ ਬਣਿਆ ਪਿਆ ਆ ਸਾਰਾ। ਆਹ ਪਲੱਗ ਦੀ ਸੁੱਚ ਆ, ਇਹਦੇ ਨਾਲ ਨਾ ਇਹਨੂੰ ਛੱਡਦੇ ਹਾਂ ਅਤੇ ਉੱਪਰਲੀ ਛੱਡਦੇ ਹਾਂ, ਫਿਰ ਔਨ ਆਫ ਹੁੰਦੇ, ਇਹਦੇ ਨਾਲ ਵੀ ਔਨ ਆਫ ਹੋ ਜਾਂਦੀ ਹੈ। ਅਤੇ ਆਹ ਵੇਖੋ, ਅਤੇ ਜਿਹੜੀ ਆਹ ਉੱਪਰਲੀ ਆ ਬਾਹਰਲੀ ਲਾਈਟ ਵੀ ਉੱਥੋਂ ਹੀ ਚੱਲਦੀ ਆ। ਆਹ ਦੇਖੋ ਹੁਣ ਚੱਲਣ ਡਈ ਆ ਲਾਈਟ, ਬੰਦ ਹੋ ਜਾਂਦੀ ਉਸੇ ਪਲੱਗ ਦੇ ਸੁੱਚ ਦੇ ਨਾਲੋਂ ਹੀ ਬੰਦ ਹੋ ਜਾਂਦੀ ਇਹ। ਅਤੇ ਕਾਰਨ ਕੀ ਸੀਗਾ, ਇਹ ਇਹਦਾ ਜਿਹੜਾ ਕਰੰਟ ਆ ਸੀਗਾ ਉਹ ਸਿੱਧਾ ਲਾਇਆ ਹੋਇਆ ਸੀਗਾ। ਹੁਣ ਜੇ ਜੇ ਇਹਨੂੰ ਸਵਿਚ ਔਨ ਕਰਦੇ ਸੀ ਤਾਂ ਬਾਹਰਲੀ ਵੀ ਇੱਥੋਂ ਚੱਲਦੀ ਸੀ ਅਤੇ ਜਿਹੜੀ ਹੈਗੀ ਉੱਪਰਲੀ ਲਾਈਟ ਵੀ ਇੱਥੋਂ ਹੀ ਚੱਲਦੀ ਸੀਗੀ, ਅਤੇ ਇਹੀ ਕਾਰਨ ਸੀਗਾ। ਆਪਾਂ ਹੁਣ ਇਹ ਨਟ ਪੇਚਕਸ ਦੀ ਮਦਦ ਨਾਲ ਇਹਨੂੰ ਖੋਲ੍ਹਦੇ ਹਾਂ ਅਤੇ ਇਹ ਉੱਪਰੋਂ ਤਾਰ ਚੱਕ ਲੈਂਦੇ, ਕੱਢ ਲੈਂਦੇ ਬਾਹਰ, ਠੀਕ ਆ। ਅਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਸਹੀ ਕਰ ਲੈਂਦੇ ਹਾਂ ਚੰਗੀ ਤਰ੍ਹਾਂ, ਮਰੋੜੀ ਜਿਹੜੀ ਆ ਸਿੱਧੀ ਕਰ ਲੈਂਦੇ, ਸਾਫ਼ ਕਰ ਲੈਂਦੇ ਹਾਂ ਇਹ, ਕਿਉਂਕਿ ਇਹ ਜਿਹੜੀ ਤਾਰ ਹੁੰਦੀ ਆ ਹਮੇਸ਼ਾ ਹੀ ਥੱਲੜੇ ਪਾਸੇ ਲਾਈ ਦੀ ਆ। ਦੇਖੋ ਆਹ ਆਹ ਸੁੱਚ ਨਾ, ਆਹ ਦੇਖੋ, ਅਤੇ ਆ ਆਪਾਂ ਇਹ ਐਂ ਉੱਪਰਲੇ ਪਾਸੇ ਲੱਗੀ ਹੋਈ ਸੀ ਇੱਥੇ, ਫਿਰ ਇੱਥੇ ਨਹੀਂ ਲਾਉਣੀ ਗੀ, ਠੀਕ ਆ। ਅਤੇ ਇਹ ਹਮੇਸ਼ਾ ਥੱਲੇ ਲਾਉਣੀ, ਓਕੇ। ਆਹ ਦੇਖੋ ਇਹ ਥੱਲੜੇ ਪਾਸੇ ਲੱਗਣੀ ਆ। ਹਾਂ, ਧਿਆਨ ਨਾਲ ਗੌਰ ਕਰ ਲਓ ਪੂਰੀ ਤਰ੍ਹਾਂ ਚੰਗੀ ਤਰ੍ਹਾਂ। ਅਤੇ ਆਹ ਦੇਖੋ ਹੁਣ ਆਪਾਂ ਉੱਪਰਲਾ ਪੇਚ ਦਾ ਥੋੜ੍ਹਾ ਜਿਹਾ ਖੋਲ੍ਹ ਲੈਂਦੇ ਹਾਂ ਅਤੇ ਪੇਚਕਸ ਦੀ ਮਦਦ ਨਾਲ ਖੋਲ੍ਹ ਕਰਨ ਤੋਂ ਬਾਅਦ ਉਹ ਜਿਹੜੀ ਦੂਜੀ ਤਾਰ ਹੈਗੀ ਜਿਹੜੀ ਪਲੱਗ ਦੀ ਥੱਲੜੇ ਪਾਸੇ ਸੀ, ਪਲੱਗ ਡਾਇਰੈਕਟ ਚੱਲਦਾ ਪਿਆ ਸੀਗਾ, ਇਹ ਥੱਲੜੇ ਪਾਸੇ ਲੱਗੀ ਸੀ ਇੱਥੇ, ਅਤੇ ਉਹ ਤਾਰ ਲਾਲ ਜਿਹੜੀ ਉੱਤੇ ਲੱਗੀ ਹੋਈ ਸੀਗੀ। ਇਹ ਆਹ ਜਿਹੜੀ ਤਾਰ ਨਾ ਇਹ ਇੱਥੇ ਉੱਪਰ ਲੱਗੀ ਹੋਈ ਸੀ। ਆਹ ਕੈਮਰਾ ਮੈਂ ਥੋੜ੍ਹਾ ਨੇੜੇ ਕਰ ਲਾ, ਔਰ ਬਸ ਠੀਕ ਆ। ਅਤੇ ਇਹ ਥੱਲੇ ਲੱਗੀ ਹੋਈ ਸੀਗੀ, ਤਾਂ ਕਰਕੇ ਪਤਾ ਨਹੀਂ ਸੀ ਲੱਗਦਾ ਇੱਥੇ। ਇਹ ਹੁਣ ਤਾਰ ਇੱਥੇ ਲਾਉਣੀ ਚਾਹੀਦੀ ਆ। ਆਹ ਜਿਹੜੀ ਤਾਰ ਸੀਗੀ ਇਹ ਇੱਥੇ ਲਾਉਣੀ ਆ, ਠੀਕ ਆ। ਅਤੇ ਆਹ ਲਾਲ ਤਾਰ ਜਿਹੜੀ ਹੈਗੀ ਆ, ਕਰੰਟ ਜਿਹੜਾ ਬਾਹਰਲੀ ਸਪਲਾਈ ਦਾ ਇਹ ਹਮੇ ਉੱਤੇ ਲੱਗਾ ਸੀ, ਤਾਂ ਕਰਕੇ ਸਵਿੱਚ ਲਾਈਟ ਔਨ ਅਤੇ ਆਫ ਹੋ ਜਾਂਦੀ ਸੀਗੀ। ਹੁਣ ਆਪਾਂ ਕੀ ਕਰਦੇ ਹਾਂ, ਟਰਾਈ ਕਰਦੇ ਇਹਨੂੰ ਖੋਲ੍ਹ ਕੇ ਨਟ ਨੂੰ ਢਿੱਲਾ ਕਰਕੇ ਥੋੜ੍ਹਾ ਜਿਹਾ ਇੱਥੇ ਲਾ ਲੈਂਦੇ ਹਾਂ, ਪਰ ਤਾਰ ਥੋੜ੍ਹੇ ਨਾਲ ਦੇਖਦੇ ਹਾਂ, ਢਿੱਲਾ ਕਰ ਲੈਂਦੇ ਹੋਰ ਨਟ, ਅਤੇ ਇਹਦੀ ਮਦਦ ਨਾਲ ਤਾਰ ਨੱਪ ਕੇ ਜੇ ਕੋਸ਼ਿਸ਼ ਕਰਦੇ ਹਾਂ ਵਿੱਚ ਪਾ ਲੈਂਦੇ ਤਾਰ ਨੂੰ।
ਥੋੜ੍ਹਾ ਜਿਹਾ ਇਹਨੂੰ ਨਾ ਸਹੀ ਕਰਨ ਵਾਲੀ ਤਾਰ ਨਾ ਪਰੰਬਲ ਜਿਹੀ ਜਿਹੜੀ ਤਾਰ 'ਤੇ ਹੈਗੀ ਆ ਨਾ, ਉਹ ਬਾਹਰ ਨੂੰ ਆਏ ਹੋਏ, ਤਾਂ ਕਰਕੇ ਤਾਰ ਨਹੀਂ ਸੀ ਲੱਗਦੀ ਪਈ ਵਿੱਚ ਹੈਗੀ ਆ। ਜਿਹੜੀ ਦੂਜੀ ਤਾਰ ਵਿੱਚ ਲੜਾਈ, ਉਹ ਵੀ ਸਹੀ ਤਰ੍ਹਾਂ ਲੱਗੀ ਨਹੀਂ ਸੀ ਹੈਗੀ। ਵੀ ਚਲੋ ਕੰਮ ਤਾਂ ਕਰਨਾ, ਥੋੜ੍ਹਾ ਜਿਹਾ ਕੰਮ ਨਾ ਵਧੀਆ ਹੋਵੇ ਤਾਂ ਫਿਰ ਬਿਹਤਰ ਰਹਿੰਦਾ ਵਾ, ਅਤੇ ਤਾਂ ਕਰਕੇ ਅਤੇ ਚਲੋ ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਕੱਸ ਦਿੰਦੇ ਹਾਂ, ਪਰਾਂ ਕਰ ਲੈਂਦੇ ਹਾਂ ਇਹਨੂੰ, ਕੱਸ ਤਰ੍ਹਾਂ ਚੰਗੀ ਤਰ੍ਹਾਂ ਨਾਟ ਨੂੰ ਕੱਸ ਨੇ, ਚਲਾ ਚੰਗੀ ਤਰ੍ਹਾਂ ਕੱਸ ਲੈਂਦੇ ਹਾਂ। ਇਹਨੂੰ ਹੋਰ ਮਰੋੜੀ ਚਾੜ੍ਹ ਦਿੰਦੇ ਆਪਾਂ ਚੰਗੀ ਤਰ੍ਹਾਂ। ਚਲੋ ਐਂ ਕਰਦੇ ਹਾਂ, ਇਹਨੂੰ ਫੋਲਡ ਕਰਦੇ ਹਾਂ ਅਤੇ ਆਪਾਂ ਇਹਨੂੰ ਉੱਪਰਲੇ ਪਾਸੇ ਕੱਸ ਦਿੰਦੇ ਹਾਂ। ਥੋੜ੍ਹਾ ਜਿਹਾ ਹੋਰ ਮਰੋੜੀ ਚਾੜ੍ਹ ਦਈਏ, ਕੱਸ ਦਈਏ ਚੰਗੀ ਤਰ੍ਹਾਂ, ਜੋ ਆਸਾਨੀ ਦੇ ਨਾਲ ਤਾਰ ਵਿਚਲੀ ਸਾਈਡ 'ਤੇ ਥੱਲੜੇ ਪਾਸੇ ਪੈ ਜਾਵੇ। ਚਲੋ ਇਹਨੂੰ ਪੇਚਕਸ ਦੀ ਮਦਦ ਦੇ ਨਾਲ ਕੱਸ ਦਿੰਦੇ ਹਾਂ। ਇਹ ਸਾਡੇ ਜਿਹੜੀ ਸੁੱਚ ਦੇ ਉੱਪਰ ਵੈਸੇ ਲੱਗ ਗਈ ਤਾਰ, ਜਿਹੜੀ ਸਾਡੀ ਸਪਲਾਈ ਹੁਣ ਮਤਲਬ ਕਿ ਅੱਗੇ ਇੱਥੋਂ ਚੱਲਦੀ ਸੀ, ਉੱਤੋਂ ਥੱਲਿਓਂ ਚੱਲਦੀ ਸੀ, ਹੁਣ ਉਹ ਨਹੀਂ ਚੱਲੂਗੀ। ਆਹ ਦੇਖੋ ਹੁਣ ਕੰਮ ਜਿਹੜਾ ਹੈਗਾ ਸਹੀ ਹੋ ਗਿਆ, ਇਸੇ ਸਵਿੱਚ 'ਤੇ ਹੀ ਔਨ ਆਫ ਹੋਊਗਾ, ਠੀਕ ਆ। ਅੱਗੇ ਪਲੱਗ ਵਾਲੇ ਸੁੱਚ ਤੋਂ ਔਨ ਆਫ ਹੁੰਦਾ ਸੀ, ਕਾਰਨ ਉਹੀ ਸੀ ਕਿ ਜਿਹੜੀ ਤਾਰ ਕਰੰਟ ਆਉਂਦਾ ਸੀਗਾ, ਜਿਹੜੀ ਆਊਟਪੁੱਟ ਕੱਢਦਾ ਸੀ ਬਾਹਰਲੀ ਬਾਹਰਲੀ ਸਪਲਾਈ 'ਤੇ ਬਲਬ ਦਾ, ਉਹ ਯਾਨੀ ਕਿ ਇਸ ਉੱਪਰਲੇ ਪਾਸੇ ਲਾਇਆ ਹੋਇਆ ਸੀ, ਤਾਂ ਕਰਕੇ ਆਊਟਪੁੱਟ ਜਿਹੜੇ ਕਰੰਟ ਉੱਪਰਲੇ ਪਾਸੇ ਲੱਗਿਆ ਹੋਇਆ ਸੀਗਾ ਤਾਰ ਦਾ। ਅਤੇ ਆਹ ਦੇਖੋ ਹੁਣ ਆਹ ਕੰਸੀਲਡ ਲਾਈਟ ਵੀ ਸਹੀ ਹੋ ਗਈ ਬਾਹਰਲੀ। ਅਤੇ ਆਹ ਤਾਂ ਅਸੀਂ ਦਿਖਾਉਂਦੇ ਹਾਂ ਅੱਗੇ। ਹੁਣ ਆਹ ਲਾਈਟਾਂ ਲੂਟਾਂ ਇੱਥੋਂ ਵਧੀਆ ਤਰੀਕੇ ਨਾਲ ਚੱਲਣ ਲੱਗ ਪਈਆਂ ਸੀ ਬਾਹਰਲੇ ਬੋਰਡ ਤੋਂ। ਅਤੇ ਹੁਣ ਆਪਾਂ ਚੱਲਦੇ ਹਾਂ ਇੱਥੇ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਫਿਟਣ ਫਿੱਟ ਕਰ ਦਿੰਦੇ ਹਾਂ, ਕਿਉਂਕਿ ਸਾਡਾ ਉਹ ਜਿਹੜਾ ਕੰਮ ਜਿਹੜਾ ਹੈਗਾ ਸਾਰਾ ਕੰਪਲੀਟ ਹੋ ਗਿਆ ਵਧੀਆ ਤਰੀਕੇ ਦੇ ਨਾਲ। ਅਤੇ ਕਿਉਂਕਿ ਕਾਰਨ ਇਹ ਹੁੰਦਾ ਵੀ ਜਦੋਂ ਵੀ ਕੰਮ ਕਰਨਾ ਬੰਦਾ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਕਰੇ, ਅਣਜਾਣ ਬਣੇ 'ਚ ਕਈ ਮਿਸਤਰੀ ਹੁੰਦੇ ਆ ਯਾਰ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਮੈਂ ਪਹਿਲਾਂ ਬੰਦਾ ਖੁਦ ਆਪਦੇ 'ਤੇ ਲਾਉਂਦਾ, ਕਿਉਂਕਿ ਕੰਮ ਦਾ ਤਰੀਕਾ ਥੋੜ੍ਹਾ ਵਧੀਆ ਹੋਣਾ ਚਾਹੀਦਾ ਵੀ ਕੰਮ ਨੂੰ ਬਿਜਲੀ ਦੇ ਇਹ ਰਿਸਕੀ ਕੰਮ ਹੈਗਾ, ਜਲਦਬਾਜ਼ੀ 'ਚ ਕੰਮ ਨਹੀਂ ਕਰਨਾ ਚਾਹੀਦਾ। ਅਤੇ ਕੋਈ ਵੀ ਕੰਮ ਕਰਨਾ ਜਾਂ ਕਈ ਆਪ ਹੀ ਘਰ ਵਿੱਚ ਕੰਮ ਕਰਨ ਲੱਗ ਜਾਂਦੇ ਆ, ਪਰ ਇੱਦਾਂ ਦਾ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਹੈਗਾ, ਕਿਉਂਕਿ ਬਿਜਲੀ ਦਾ ਇਹ ਇਹ ਰਿਸਕੀ ਕੰਮ ਹੁੰਦਾ ਹੈ ਨਾ, ਕੱਲ੍ਹ ਨੂੰ ਨੁਕਸਾਨ ਹੋ ਜਾਵੇ ਜਾਂ ਮੰਨ ਕੇ ਚਲੋ ਜਿਹੜਾ ਬੰਦਾ ਕਰਦਾ ਕੰਮ ਹੈ ਨਾ, ਉਹ ਵੀ ਅਣਜਾਣ ਬਣੇ 'ਚ ਕੰਮ ਕਰੇ, ਗਲਤ ਹੋ ਜਾਂਦਾ। ਧੰਨਵਾਦ ਜੀ।